SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਵਿਨੇਸ਼ ਫੋਗਾਟ ਦੀ। ਹਰ ਇੱਕ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਇਸ ਵੇਲੇ ਉਸ ਮਾਮਲੇ ਦੇ ਉੱਪਰ ਵੀ ਕੀ ਵਿਨੇਸ਼ ਫੋਗਾਟ ਨੂੰ ਸਿਲਵਰ ਮੈਡਲ ਮਿਲਦਾ ਹੈ ਜਾਂ ਫਿਰ ਨਹੀਂ। ਕਹਿੰਦੇ ਫੈਸਲਾ ਕੱਲ ਨੂੰ ਹੋਊਗਾ।
ਹਾਂ ਬਿਲਕੁਲ ਜੀ, ਬਿਲਕੁਲ। ਜਿਹੜੀ ਜਾਣਕਾਰੀ ਆਈ ਆ ਵੀ ਇਹ ਫੈਸਲਾ ਜਿਹੜਾ ਇਹ ਕੱਲ ਨੂੰ ਹੋਣਾ ਤੇ ਕੱਲ ਨੂੰ ਜਿਹੜਾ ਫੈਸਲਾ ਹੋਣਾ ਇਹਦੇ ਵਿੱਚੋਂ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ ਇਹ ਤਾਂ ਚਲੋ ਵਕਤ ਨੇ ਬਿਆਨ ਕਰਨਾ, ਪਰ ਦੇਸ਼ ਇਸ ਵੇਲੇ ਇਸ ਗੱਲ ਦੀ ਆਸ ਕਰਦਾ ਕਿ ਸ਼ਾਇਦ ਉਹਨੂੰ ਸਿਲਵਰ ਮੈਡਲ ਮਿਲ ਜਾਵੇ। ਦੂਜੀ ਗੱਲ ਇਹ ਆ ਵੀ ਚਾਂਦੀ ਦੇ ਮੈਡਲ ਦੇ ਲਈ ਉਹ ਜਿਹੜੀ ਉਹਨੇ ਲੜਾਈ ਲੜੀ ਸੀ ਉਹਦੇ ਵਿੱਚ ਤਾਂ ਜਿੱਤੀ ਹੋਈ ਹੈ ਵਿਨੇਸ਼ ਫੋਗਾਟ। ਉਹ ਫਾਈਨਲ ਮੁਕਾਬਲੇ ਦੇ ਵਿੱਚ ਉਹਦਾ 100 ਗ੍ਰਾਮ ਭਾਰ ਵਧਿਆ ਸੀ ਤੇ ਉਸ ਥਾਂ ਦੇ ਉੱਤੇ ਚਲੋ ਉਹਨੂੰ ਨਹੀਂ ਖੇਡਣ ਦਿੱਤਾ ਗਿਆ, ਪਰ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਉਹਦੇ ਨਾਲ ਆਪਾਂ ਜ਼ਿਆਦਤੀ ਕਹਿ ਲਈਏ, ਉਹਦੇ ਨਾਲ ਵਿਵਾਦ ਜੁੜ ਗਿਆ ਕਹਿ ਲਈਏ, ਉਹਦੇ ਨਾਲ ਕੋਈ ਹੋਰ ਗੱਲ ਕਹਿ ਲਈਏ, ਪਰ ਵਿਨੇਸ਼ ਫੋਗਾਟ ਦਾ ਮਸਲਾ Paris Olympic ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਉੱਠਦਾ ਰਿਹਾ। ਤੇ ਅਗਲੀ ਗੱਲ ਇਹ ਆ ਕਿ ਇਹ ਖੇਡਾਂ ਅੱਜ ਸਮਾਪਤ ਹੋ ਗਈਆਂ ਜਾਂ ਕਹਿ ਲਈਏ ਸਮਾਪਤ ਹੋ ਜਾਣਗੀਆਂ। ਤੇ ਗੱਲ ਇਹ ਹੈ ਜੀ ਕਿ ਐਤਕੀ Bharat ਦੀ ਝੋਲੀ ਦੇ ਵਿੱਚ ਕੋਈ ਬਹੁਤੇ ਮੈਡਲ ਨਹੀਂ ਪਏ, ਇੱਕ ਵੀ ਗੋਲਡ ਮੈਡਲ ਆ ਜਿਹੜਾ ਉਹ Bharat ਦੀ ਝੋਲੀ ਦੇ ਵਿੱਚ ਐਤਕੀ ਨਹੀਂ ਪਿਆ। ਸੋ Bharat ਆ ਜਿਹੜਾ ਉਹ ਐਤਕੀ Paris Olympic ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਪਿੱਛੇ ਰਹਿ ਗਿਆ। ਮੈਨੂੰ ਪਿੱਛੇ ਰਹਿ ਗਿਆ ਸ਼ਬਦ ਤਾਂ ਕਹਿਣਾ ਵੀ ਕਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਬਣੇ, ਕੀ ਕੀ ਗੱਲ ਹੋਈ ਆ, ਕੀ ਕੀ ਨਹੀਂ ਹੋਈ, ਪਰ ਵੇਹਨੇ ਭਾਈ ਐਤਕੀ ਬਣਦਾ ਕੀ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਐਤਕੀ ਜੇ ਨੀਰਜ ਚੋਪੜਾ ਦੇ ਵੱਲੋਂ ਜੇਕਰ ਚਾਂਦੀ ਦਾ ਇੱਕ ਮੈਡਲ ਨਾ ਜਿੱਤਿਆ ਜਾਂਦਾ ਤਾਂ Bharat ਦੀ ਝੋਲੀ ਦੇ ਵਿੱਚ ਚਾਂਦੀ ਦਾ ਮੈਡਲ ਵੀ ਨਹੀਂ ਪੈਣਾ ਸੀਗਾ। ਪਰ ਗੱਲ ਇਹ ਕਿ Bharat ਦੀ ਝੋਲੀ ਦੇ ਵਿੱਚ ਕੁੱਲ 6 ਮੈਡਲ ਪਏ ਆ, 5 ਉਹਦੇ ਵਿੱਚੋਂ ਕਾਂਸੇ ਦੇ ਤੇ ਇੱਕ ਚਾਂਦੀ ਦਾ। ਐਤਕੀ ਅਮਰੀਕਾ ਨੇ ਕਮਾਲ ਕਰਤੀ ਆ, 126 ਮੈਡਲ ਉਹਨਾਂ ਦੀ ਝੋਲੀ ਦੇ ਵਿੱਚ ਪਏ ਆ, 40 ਉਹਦੇ ਵਿੱਚੋਂ ਸੋਨੇ ਦੇ ਆ, 44 ਉਹਦੇ ਵਿੱਚੋਂ ਚਾਂਦੀ ਦੇ ਆ ਤੇ 42 ਉਹਦੇ ਵਿੱਚ ਕਾਂਸੇ ਦੇ ਆ। ਜੇ ਆਪਾਂ ਗੱਲ ਕਰੀਏ ਹੁਣ ਚੀਨ ਦੀ, ਤਾਂ ਚੀਨ ਦੀ ਝੋਲੀ ਦੇ ਵਿੱਚ 91 ਮੈਡਲ ਪਏ ਆ, 40 ਉਹਦੇ ਵਿੱਚੋਂ ਸੋਨੇ ਦੇ ਆ, ਜਿਹੜੇ ਹੈਗੇ ਨੇ 27 ਉਹ ਚਾਂਦੀ ਦੇ ਆ ਤੇ 24 ਉਹਨਾਂ ਨੂੰ ਕਾਂਸੇ ਦੇ ਮੈਡਲ ਮਿਲੇ ਆ। ਤੇ ਜੇ ਗੱਲ ਜਾਪਾਨ ਦੀ ਕਰੀਏ ਤਾਂ ਜਾਪਾਨ ਦੀ ਝੋਲੀ ਦੇ ਵਿੱਚ 45 ਮੈਡਲ ਪਏ ਆ, 20 ਉਹਦੇ ਵਿੱਚ ਸੋਨੇ ਦੇ ਆ, 12 ਉਹਦੇ ਵਿੱਚ ਚਾਂਦੀ ਦੇ ਤੇ 13 ਉਹਦੇ ਵਿੱਚ ਕਾਂਸੇ ਦੇ ਆ। ਤੇ ਜੇ ਗੱਲ ਕਰੀਏ ਆਸਟ੍ਰੇਲੀਆ ਦੀ, 53 ਉਹਨਾਂ ਨੂੰ ਕੁੱਲ ਮੈਡਲ ਮਿਲੇ ਆ, 18 ਉਹਦੇ ਵਿੱਚ ਸੋਨੇ ਦੇ ਆ, 19 ਚਾਂਦੀ ਦੇ ਤੇ 16 ਉਹਦੇ ਵਿੱਚ ਹੈਗੇ ਨੇ ਕਾਂਸੇ ਦੇ। ਤੇ ਜੇ ਗੱਲ ਆਪਾਂ ਬ੍ਰਿਟੇਨ ਦੀ ਕਰੀਏ, ਇਹਨਾਂ ਨੂੰ ਕੁੱਲ 65 ਮੈਡਲ ਮਿਲੇ ਆ, 14 ਸੋਨੇ ਦੇ, 22 ਚਾਂਦੀ ਦੇ ਤੇ 29 ਕਾਂਸੇ ਦੇ। ਕਹਿਣ ਦਾ ਭਾਵ ਇਹ ਆ ਕਿ ਦੇਖੋ ਜਿਹੜੇ ਹੈਗੇ ਛੋਟੇ ਛੋਟੇ ਦੇਸ਼, ਉਹਦੇ ਵਿੱਚ ਆਪਾਂ ਗੱਲ ਭਾਵੇਂ ਫਰਾਂਸ ਦੀ ਕਰ ਲਈਏ, ਨੀਦਰਲੈਂਡ ਦੀ ਕਰ ਲਈਏ, ਇਟਲੀ ਦੀ ਕਰ ਲਈਏ, ਜਰਮਨੀ ਦੀ ਕਰ ਲਈਏ, ਇਹਨਾਂ ਵੀ ਦੇਸ਼ਾਂ ਨੇ, ਛੋਟੇ ਛੋਟੇ ਦੇਸ਼ਾਂ ਨੇ ਜਿਨ੍ਹਾਂ ਦਾ ਮੇਰਾ ਖਿਆਲ ਆ ਵੀ ਖੇਤਰਫਲ ਕਈਆਂ ਦਾ ਤਾਂ Punjab ਜਿੱਡਾ ਮਸਾਂ ਹੋਊਗਾ, ਉਹਨਾਂ ਨੇ ਵੀ ਇੰਨੇ ਵੱਡੇ ਮੈਡਲ ਜਿੱਤੇ ਆ, ਇੰਨੇ ਇੰਨੇ ਮੈਡਲ ਜਿੱਤੇ ਆ ਵੀ Bharat ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡੀ ਆਬਾਦੀ ਵਾਲਾ ਦੇਸ਼ ਹੈ, ਉੱਥੇ ਮੈਡਲਾਂ ਦੀ ਗਿਣਤੀ ਸਿਰਫ 6 ਰਹਿ ਗਈ ਆ। ਇਹ ਜੇ ਮੰਨ ਲਓ ਹੁਣ ਮਿਲ ਜਾਂਦਾ ਵਿਨੇਸ਼ ਫੋਗਾਟ ਨੂੰ ਮੈਡਲ, ਇਹ 7 ਹੋ ਜਾਊਗੀ। ਇਹ ਜਿਹੜਾ ਇੱਕ ਚਾਂਦੀ ਦਾ ਇਹ 2 ਹੋ ਜਾਣਗੇ ਜੇਕਰ ਮਿਲ ਜਾਂਦਾ, ਨਹੀਂ ਮਿਲਦਾ ਤਾਂ ਇਹ ਕੁੱਲ 6 ਗਿਣਤੀ ਰਹਿ ਜਾਂਦੀ ਆ। ਮਤਲਬ ਇਹ ਆ ਵੀ ਸਾਡੇ ਦੇਸ਼ ਦੇ ਵਿੱਚ ਧਰਮ ਤੇ ਸਿਆਸਤ ਖੇਡਾਂ ਦੇ ਵਿੱਚ ਵੀ ਐਸਾ ਵੜਿਆ ਵੀ ਜਿਹਦੇ ਕਰਕੇ ਅਸੀਂ ਮੈਡਲਾਂ ਨੂੰ ਹੱਥ ਪਾਉਂਦੇ ਪਾਉਂਦੇ ਫੇਰ ਰਹਿ ਜਾਂਦੇ ਆ। ਜਿਹੜੇ ਦੇਸ਼ ਦੇ ਵਿੱਚ ਇੱਕ ਖਿਡਾਰੀ ਜਦੋਂ ਜਿੱਤ ਰਿਹਾ ਹੋਵੇ, ਉਹਨੂੰ ਐਪਰੀਸ਼ੀਏਟ ਕਰਨ ਦੀ ਥਾਂ ਦੇ ਉੱਤੇ ਉਹਦੀਆਂ ਪੁਰਾਣੀਆਂ ਗੱਲਾਂ ਚੇਤੇ ਕਰਵਾ ਕੇ ਉਹਨੂੰ ਡਿਸਕਰੇਜ ਕੀਤਾ ਜਾਵੇ, ਉਸ ਦੇਸ਼ ਦੇ ਵਿੱਚ ਜੇਕਰ 6 ਮੈਡਲ ਵੀ ਮਿਲ ਜਾਂਦੇ ਆ ਤੇ ਫਿਰ ਉੱਥੇ ਮੈਂ ਮੰਨਦਾ ਵੀ ਇਹ ਬਹੁਤ ਵੱਡੀ ਗਿਣਤੀ ਆ, ਇਹ ਵੀ ਬਹੁਤ ਵੱਡੀ ਗਿਣਤੀ ਆ। ਸੋ ਸਾਡੇ ਦੇਸ਼ ਦੇ ਵਿੱਚ ਖੇਡਾਂ ਦੇ ਉੱਤੇ ਕਿੰਨਾ ਕੁ ਬਜਟ ਖਰਚ ਆਉਂਦਾ, ਸਾਡੇ ਦੇਸ਼ ਦੇ ਵਿੱਚ ਕਿੰਨੇ ਕੁ ਖਿਡਾਰੀਆਂ ਨੂੰ ਸਨਮਾਨ ਮਿਲਦੇ। ਜਿੱਤਣ ਤੋਂ ਬਾਅਦ ਅਸੀਂ ਕਹਿ ਦਿੰਦੇ 2 ਕਰੋੜ ਦੇਵਾਂਗੇ, 5 ਕਰੋੜ ਦੇਵਾਂਗੇ, ਪਰ ਖਿਡਾਰੀਆਂ ਦੀ ਟ੍ਰੇਨਿੰਗ ਦੇ ਉੱਤੇ, ਕੋਚ ਦੇ ਉੱਤੇ, ਡਾਈਟ ਦੇ ਉੱਤੇ, ਸਹੂਲਤਾਂ ਦੇ ਉੱਤੇ, ਫਿਊਚਰ ਦੇ ਉੱਤੇ ਕਿੰਨੇ ਕੁ ਪੈਸੇ ਖਰਚੇ ਜਾਂਦੇ ਆ ਆਪਾਂ ਜਾਣਦੇ। ਇਕੱਲਾ Bharat ਦੇ ਵਿੱਚ ਨਹੀਂ ਹਾਲ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਜਿਹੜਾ ਉਹ ਨਦੀਮ ਅਰਸ਼ਦ ਪਾਕਿਸਤਾਨ ਦਾ ਭਾਲਾ ਸੁੱਟਣ ਦੇ ਵਿੱਚ ਗੋਲਡ ਮੈਡਲ ਲੈ ਕੇ ਆਇਆ ਮੁੰਡਾ, ਉਹ ਇੰਨੇ ਗਰੀਬ ਘਰ ਦੇ ਵਿੱਚੋਂ ਆ ਵੀ ਉਹਦਾ ਬਾਪ ਮਜ਼ਦੂਰੀ ਕਰਦਾ ਹੁਣ ਤੱਕ 7 ਸਾਲ ਉਹਨੂੰ ਭਾਲਾ ਹੀ ਨਵਾਂ ਨਹੀਂ ਜੁੜਿਆ। ਉਹਨੇ ਤਾਂ ਪੁਰਾਣਾ ਭਾਲਾ ਕਿਸੇ ਤੋਂ ਲੈ ਕੇ ਤੇ ਉਹ ਸੁੱਟਿਆ ਹੈਗਾ, ਕਿਉਂਕਿ ਇਹ ਭਾਲਾ ਵੀ 6-7 ਲੱਖ ਰੁਪਈਏ ਦਾ ਆਉਂਦਾ। ਸੋ ਉਸ ਤੋਂ ਬਾਅਦ ਆਂਢ ਗੁਆਂਢ ਨੇ, ਭਾਈਚਾਰੇ ਨੇ, ਕਮਿਊਨਿਟੀ ਨੇ ਪੈਸਾ ਇਕੱਠਾ ਕਰਕੇ ਤੇ ਉਹਦਾ ਪੈਰਿਸ ਦੇ ਵਿੱਚ ਜਾਣ ਦਾ ਪ੍ਰਬੰਧ ਕੀਤਾ। ਉਹਨੇ ਉੱਥੇ ਭਾਲਾ ਸੁੱਟਿਆ ਤੇ 92.97 ਮੀਟਰ ਤੱਕ ਜਾ ਮਾਰਿਆ। ਪਰ ਗੱਲ ਇਹ ਜੀ ਕਿ ਹੁਣ ਉੱਥੋਂ ਦੀ ਸਰਕਾਰ ਕਹਿੰਦੀ ਤੁਹਾਨੂੰ 10 ਕਰੋੜ ਰੁਪਈਆ ਦਿੰਦੇ, ਯਾਨੀ ਕਿ ਲਹਿੰਦੇ Punjab ਦੀ ਜਿਹੜੀ ਸਰਕਾਰ ਆ। ਸੋ ਮਤਲਬ ਕਹਿਣ ਦਾ ਇਹ ਜੀ ਕਿ ਸਾਡੇ ਦੇਸ਼ ਦੇ ਵਿੱਚ ਭਾਵੇਂ ਪਾਕਿਸਤਾਨ ਦੀ ਗੱਲ ਕਰ ਲਈਏ, ਇੱਥੇ ਖਿਡਾਰੀਆਂ ਨੂੰ ਸਹੂਲਤਾਂ ਕਿਹੜੇ ਮੌਕੇ ਤੇ ਮਿਲਦੀਆਂ, ਕਿਵੇਂ ਮਿਲਦੀਆਂ ਆਪਾਂ ਜਾਣਦੇ ਹਾਂ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ Bharat ਦੇ ਮੂਹਰੇ ਇੱਕ ਬਹੁਤ ਵੱਡਾ ਸਬਕ ਆ, ਜੇਕਰ ਅਸੀਂ ਚੀਨ ਤੋਂ, ਆਸਟ੍ਰੇਲੀਆ ਤੋਂ, ਫਰਾਂਸ ਤੋਂ, ਇਟਲੀ ਤੋਂ, ਜਰਮਨੀ ਤੋਂ, ਬ੍ਰਿਟੇਨ ਤੋਂ ਲੈਣਾ ਹੋਵੇ, ਪਰ ਅਸੀਂ ਲਵਾਂਗੇ ਨਹੀਂ, ਕਿਉਂਕਿ ਅਸੀਂ ਸਿਆਸਤ ਦੇ ਮੈਡਲਾਂ ਵਾਲੇ ਲੋਕ ਆ। ਇੱਥੇ ਜੇ ਸਿਆਸਤ ਦੇ ਵਿੱਚ ਮੈਡਲ ਮਿਲਦੇ ਹੋਣ, ਮੈਂ ਦਾਅਵੇ ਨਾਲ ਕਹਿਣਾ ਵੀ 100 125 ਮੈਡਲ Bharat ਹੀ ਲੈ ਜਾ ਕਰੇ। ਜੇ ਧਰਮ ਦਾ ਮੈਡਲ ਲੈਣਾ ਹੋਵੇ, 100 125 ਮੈਡਲ Bharat ਦੀ ਝੋਲੀ ਦੇ ਵਿੱਚ ਆਪੇ ਹੀ ਪੈ ਜਾ ਕਰੇ। ਪਰ ਇੱਥੇ ਇਹ ਚੱਲਦਾ ਨਹੀਂ, ਓਲੰਪਿਕ ਦੇ ਵਿੱਚ ਇਹ ਕੁਛ ਹੈ ਨਹੀਂਗਾ। ਸੋ ਵਿਨੇਸ਼ ਫੋਗਾਟ ਨੂੰ ਕੱਲ੍ਹ ਨੂੰ, ਯਾਨੀ ਕਿ ਹੁਣ ਤੋਂ ਕੁਝ ਘੰਟਿਆਂ ਬਾਅਦ ਪਤਾ ਲੱਗ ਜੂਗਾ ਮੈਡਲ ਮਿਲਦਾ ਕਿ ਨਹੀਂ ਕੱਲ੍ਹ, ਕਿਉਂਕਿ ਆਸ ਸੀ ਵੀ ਉਹਦੇ ਇਸ ਮਸਲੇ ਦੇ ਉੱਤੇ ਫੈਸਲਾ ਹੋ ਜਾਣਾ, ਪਰ ਉੱਥੋਂ ਜਿਹੜੀ ਖੇਡ ਅਦਾਲਤ ਆ, ਇੰਟਰਨੈਸ਼ਨਲ ਖੇਡ ਅਦਾਲਤ, ਉਹਨੇ ਇਹ ਗੱਲ ਕਹਿਤੀ ਸੀ ਵੀ 13 ਅਸੀਂ ਅਗਸਤ ਨੂੰ ਫੈਸਲਾ ਸੁਣਾਵਾਂਗੇ। ਅੱਜ ਆਪਾਂ ਖਬਰਾਂ 12 ਅਗਸਤ ਨੂੰ ਸਾਂਝੀਆਂ ਕਰ ਰਹੇ ਹਾਂ। ਕੱਲ੍ਹ ਨੂੰ ਪਤਾ ਲੱਗ ਜੂਗਾ ਵੀ ਭਾਈ ਝੋਲੀ ਦੇ ਵਿੱਚ ਕੀ ਪੈਂਦਾ ਤੇ ਕੀ ਨਹੀਂ। ਉਹਦਾ ਜਿਹੜੀਆਂ ਇਹ ਖੇਡਾਂ ਨੇ Paris Olympic, ਇਹਨਾਂ ਦੀ ਸਮਾਪਤੀ ਹੋ ਚੁੱਕੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇਹਨਾਂ ਓਲੰਪਿਕਸ ਦੇ ਵਿੱਚ ਕਮਾਲ ਕਰਨ ਵਾਲੇ ਜਿਹੜੇ ਸ਼ੇਰ Punjabi ਮੁੰਡੇ ਆਪਾਂ ਕਹੀਏ, ਹਾਕੀ ਖਿਡਾਰੀ ਜਿਹੜੇ, ਕਿਉਂਕਿ ਉਹਨਾਂ ਦੇ ਵਿੱਚੋਂ ਜ਼ਿਆਦਾ ਖਿਡਾਰੀ ਜਿਹੜੇ ਉਹ Punjabi ਰਹੇ ਨੇ, ਹਾਕੀ ਖਿਡਾਰੀ ਵਾਪਸ ਆ ਗਏ ਨੇ ਜੀ, ਉਹਨਾਂ ਦਾ ਬੜਾ ਭਰਵਾਂ ਸਵਾਗਤ ਕੀਤਾ ਗਿਆ।
ਹਾਂ ਬਿਲਕੁਲ ਜੀ, ਦੇਖੋ ਇਹ ਮੁੰਡੇ ਕਾਂਸੇ ਦਾ ਮੈਡਲ ਜਿੱਤ ਕੇ ਆਏ ਆ। ਇਹਨਾਂ ਨੇ ਸਪੇਨ ਨੂੰ ਹਰਾ ਕੇ ਤੇ ਕਾਂਸੇ ਦਾ ਮੈਡਲ ਜਿੱਤਿਆ ਸੀਗਾ। ਉਸ ਤੋਂ ਬਾਅਦ ਜਦੋਂ ਇਹ ਮੈਡਲ ਜਿੱਤ ਲਿਆ ਤਾਂ ਸ਼੍ਰੀਜੇਸ਼ ਜਿਹੜਾ ਕਿ ਆਪਣਾ ਵਿਕਟ ਕੀਪਰ ਆ ਤੇ ਉਹ ਗੋਲ ਕੀਪਰ ਸੌਰੀ, ਤੇ ਉਹਦੇ ਵੱਲੋਂ ਵੀ ਸੰਨਿਆਸ ਲੈ ਲਿਆ ਗਿਆ। ਸੋ ਮਤਲਬ ਕਹਿਣ ਦਾ ਇਹ ਜੀ ਕਿ ਐਤਕੀ ਸਾਡਾ ਜਿਹੜਾ ਇਹ ਖੇਡ ਸਫ਼ਰ ਆ, ਹਾਕੀ ਦਾ ਖੇਡ ਸਫ਼ਰ, ਉਹ ਸਲੂਣਾ ਹੁੰਦਾ ਹੁੰਦਾ ਤੇ ਜਦੋਂ ਅਸੀਂ ਕਾਂਸੇ ਦਾ ਮੈਡਲ ਲੈ ਲਿਆ ਤੇ ਇਹ ਅਚਾਨਕ ਮਿੱਠਾ ਹੋ ਗਿਆ। ਸੋ ਚੰਗੀ ਗੱਲ ਆ ਸਾਡੇ ਖਿਡਾਰੀ ਜਿੱਤਦੇ ਰਹਿਣ, ਪਰ ਦੂਜੀ ਗੱਲ ਇਹ ਆ ਕਿ Punjab ਦੇ ਖਿਡਾਰੀ 10 ਨੇ, 10 ਖਿਡਾਰੀ ਸੀਗੇ ਜੀ ਇਸ ਖੇਡ ਟੀਮ ਦੇ ਵਿੱਚ, ਹਾਕੀ ਦੇ ਵਿੱਚ। ਉਹਨਾਂ 10 ਨੇ ਤੇ ਬਾਕੀ ਸਾਰੇ ਖਿਡਾਰੀਆਂ ਨੇ ਬਹੁਤ ਜ਼ੋਰ ਲਾਇਆ। ਹੁਣ ਜਦੋਂ ਉਹਨਾਂ ਨੇ ਕਾਂਸੇ ਦਾ ਮੈਡਲ ਲੈ ਲਿਆ ਤੇ ਉਹ ਆਪਣੇ ਵਤਨ, ਆਪਣੇ Punjab ਪਰਤੇ ਆ। ਸੋ ਕੱਲ੍ਹ ਉਹਨਾਂ ਨੇ ਦਰਬਾਰ ਸਾਹਿਬ ਮੱਥਾ ਟੇਕਿਆ Punjabi ਖਿਡਾਰੀਆਂ ਨੇ। ਉਸ ਤੋਂ ਬਾਅਦ ਜਿਹੜੇ jalandhar ਦੇ ਮਿੱਠਾਪੁਰ ਵੱਲ ਦੇ ਉਹ ਮਿੱਠਾਪੁਰ ਵੱਲ ਆ ਗਏ ਆ, ਜਿਹੜੇ ਬਾਕੀ ਹੋਰ ਥਾਵਾਂ ਦੇ ਉਹ ਆਪੋ ਆਪਣੇ ਨਗਰ ਖੇੜੇ ਵੱਲ ਚਲੇ ਗਏ ਆ। ਸੋ ਭਾਵੇਂ ਕੱਲ੍ਹ Punjab ਦੇ ਵਿੱਚ ਮੀਂਹ ਪੈਂਦਾ ਸੀ, ਪਰ ਇਹਨਾਂ ਮੁੰਡਿਆਂ ਦਾ ਤਾਂ ਵੀ ਕੱਲ੍ਹ ਬਹੁਤ ਜ਼ੋਰਦਾਰ ਤਰੀਕੇ ਦੇ ਨਾਲ ਸਵਾਗਤ ਹੋਇਆ। ਬਹੁਤ ਵਧੀਆ ਗੱਲ ਆ, ਇਹਨਾਂ ਮੁੰਡਿਆਂ ਦਾ ਸਵਾਗਤ ਹੋਣਾ ਚਾਹੀਦਾ ਸੀ। ਇਹ ਮੁੰਡੇ ਸਵਾਗਤ ਦੇ ਹੱਕਦਾਰ ਆ। ਇਹਨਾਂ ਮੁੰਡਿਆਂ ਨੇ ਕਮਾਲ ਕਰਕੇ ਦਿਖਾਤੀ ਆ। ਤੇ Punjab ਦੀ ਸਰਕਾਰ ਨੇ ਇਸ ਗੱਲ ਦਾ ਪਹਿਲਾਂ ਹੀ ਐਲਾਨ ਕੀਤਾ ਹੋਇਆ ਵੀ ਜਿਹੜੇ ਇਹ Punjab ਦੇ ਮੁੰਡੇ ਨੇ, ਹਾਕੀ ਦੇ ਵਿੱਚ Punjab ਦੇ ਮੁੰਡੇ ਆ, ਇਹਨਾਂ ਨੂੰ ਅਸੀਂ 1-1 ਕਰੋੜ ਰੁਪਈਏ ਦਾ ਸਨਮਾਨ ਦੇਵਾਂਗੇ ਇਕੱਲੇ ਇਕੱਲੇ ਖਿਡਾਰੀ ਨੂੰ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ Punjab ਦੀ ਸਿਆਸਤ ਦੀ। ਖਬਰ ਆ ਰਹੀ ਹੈ, ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਤੋਂ ਰਾਜਨੀਤੀ ਦੇ ਵਿੱਚ ਸਰਗਰਮ ਹੋ ਸਕਦੇ ਨੇ ਜੀ।
ਦੇਖੋ ਇਹ ਨਾ ਇੱਕ ਸੰਕੇਤਕ, ਜਿਵੇਂ ਕੋਈ ਛੁਰਲੀ ਜਿਹੀ ਛੱਡਦੇ ਹੁੰਦੇ ਥੋੜ੍ਹੇ ਕੁ ਸਮੇਂ ਦੇ ਬਾਅਦ, ਤੇ ਨਵਜੋਤ ਸਿੰਘ ਸਿੱਧੂ ਇਹ ਉਸ ਤੋਂ ਅੰਦਾਜ਼ਾ ਲਾਇਆ ਗਿਆ। ਇਹ ਗੱਲ ਪੱਕੀ ਨਹੀਂ ਆਪਾਂ ਕਹਿ ਸਕਦੇ ਵੀ ਭਾਈ ਉਹ ਸਿਆਸਤ ਦੇ ਵਿੱਚ ਆਉਣਗੇ ਜਾਂ ਉਹਨਾਂ ਨੇ ਕੋਈ ਪਲੈਨਿੰਗ ਕਰ ਹੀ ਲਈ ਆ, ਪਰ ਮੰਨਿਆ ਜਾ ਰਿਹਾ ਵੀ ਜਿਸ ਤਰੀਕੇ ਨਾਲ ਉਹਨਾਂ ਨੇ ਲੰਮੇ ਸਮੇਂ ਤੋਂ ਬਾਅਦ ਤੇ ਇੱਕ ਸ਼ੇਅਰ ਪੇਸ਼ ਕੀਤਾ ਤੇ ਉਹਦਾ ਮਤਲਬ ਇਹ ਆ ਕਿ ਬਾਜ਼ੀ ਭਾਵੇਂ ਸ਼ਤਰੰਜ ਦੀ ਹੋਵੇ ਤੇ ਭਾਵੇਂ ਕਿਰਦਾਰ ਦੀ ਹੋਵੇ, ਤੇ ਜਿਹਦਾ ਜਿਹੜੇ ਡਿੱਗ ਜਾਂਦੇ ਆ ਤੇ ਉਹਨਾਂ ਦਾ ਕਿਰਦਾਰ ਕਿਵੇਂ ਹੁੰਦਾ, ਉਹਨਾਂ ਨੇ ਕੋਈ ਇੱਦਾਂ ਦਾ ਸ਼ੇਅਰ ਪੇਸ਼ ਕੀਤਾ ਤੇ ਉਹਦੇ ਅਰਥ ਇਹ ਕੱਢੇ ਜਾ ਰਹੇ ਆ ਵੀ ਇੱਕ ਵਾਰ ਉਹ ਫੇਰ ਤੇ Punjab ਦੀ ਰਾਜਨੀਤੀ ਦੇ ਵਿੱਚ ਸਰਗਰਮ ਹੋਣ ਲੱਗੇ ਆ। ਸੋ ਉਹ ਸਰਗਰਮ ਕਿੰਨੇ ਕੁ ਹੋਣ ਲੱਗੇ ਆ, ਉਹਨਾਂ ਦਾ ਕੀ ਵੱਟਿਆ ਜਾਊਗਾ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਪਰ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਚੁੱਪ ਵੱਟੀ ਬੈਠੇ ਆ, ਤੇ ਉਹਨਾਂ ਨੇ ਪਹਿਲਾਂ IPL ਦੇ ਵਿੱਚ ਕਮੈਂਟਰੀ ਕੀਤੀ, ਫਿਰ ਉਹ ਕੁਛ ਦਿਨ ਜਾਂ ਇੱਕ ਦੋ ਦਿਨ ਲਾ ਕੇ ਆਏ ਆ ਬਿੱਗ ਬੌਸ ਦੇ ਵਿੱਚ ਵੀ। ਹੁਣ ਉਹਨਾਂ ਨੇ ਇੱਕ ਵਾਰੀ ਫਿਰ Punjab ਦੇ ਬਾਰੇ ਸ਼ਾਇਦ ਸੋਚ ਕੇ ਇਹ ਸ਼ੇਅਰ ਨੂੰ ਪੇਸ਼ ਕੀਤਾ ਹੋਵੇ ਕਿ ਸ਼ਤਰੰਜ ਦਾ ਵਜ਼ੀਰ ਹੋਵੇ ਜਾਂ ਇਨਸਾਨ ਦਾ ਜ਼ਮੀਰ, ਗਿਰ ਗਿਆ ਤਾਂ ਸਮਝੋ ਖੇਲ ਖਤਮ। ਉਹ ਹੁਣ ਆਪਣੀ ਸਿਆਸੀ ਪਾਰਟੀ ਨੂੰ ਇਹ ਗੱਲ ਕਹਿੰਦੇ ਆ, ਰੂਟੀਨ ਦੇ ਵਿੱਚ ਇਹ ਗੱਲ ਕਹਿਤੀ ਆ, ਜਾਂ ਉਹਨਾਂ ਨੇ Punjab ਦੀ ਸਰਕਾਰ ਨੂੰ ਇਹ ਗੱਲ ਕਹੀ ਆ। ਸੋ ਇਸ ਤਰੀਕੇ ਦੇ ਲੋਕਾਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਤੌਖਲੇ ਤੇ ਕਈ ਤਰ੍ਹਾਂ ਦੇ ਸਵਾਲ ਪੈਦਾ ਹੋਏ ਆ। ਪਰ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਐਤਕੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਿਲਕੁਲ ਗਾਇਬ ਰਹੇ ਆ, ਜਿਨ੍ਹਾਂ ਦੇ ਵੱਲੋਂ ਐਤਕੀ ਇੱਕ ਪੈਸੇ ਦੀ ਕੋਈ ਜਿਹੜੀ ਉਹ ਹਿੱਸੇਦਾਰੀ ਨਹੀਂ ਪਾਈ ਗਈ, ਨਾ ਪ੍ਰਚਾਰ ਦੀ, ਨਾ ਚੋਣ ਲੜਨ ਦੀ, ਨਾ ਚੰਗੀ ਨਾ ਮੰਦੀ, ਨਾ ਹਾਂ ਪੱਖੀ ਨਾ ਨਾ ਪੱਖੀ, ਨਾ ਗਾਂਹ ਵਧੂ ਨਾ ਪਿਛਾਂਹ ਖਿੱਚੂ, ਕੁਛ ਨਹੀਂ ਕੀਤਾ ਗਿਆ ਉਹਨਾਂ ਦੇ ਵੱਲੋਂ। ਸੋ ਐਤਕੀ ਉਹ ਹੁਣ ਰਾਜਨੀਤੀ ਵਿੱਚ ਸਰਗਰਮ ਹੁੰਦੇ ਕਿ ਨਹੀਂ ਹੁੰਦੇ, ਇਹਦੇ ਵੱਲ ਨਿਗਾਹ ਟਿਕੀ ਰਹੂਗੀ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਨਿਤਿਨ ਗਡਕਰੀ ਹੋਰਾਂ ਨੇ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇੱਕ ਬਹੁਤ ਨਾਰਾਜ਼ਗੀ ਭਰਿਆ ਖੱਤ ਜਿਹੜਾ ਉਹ ਲਿਖਿਆ ਜੀ, ਕੀ ਲਿਖਿਆ ਉਹਨਾਂ ਨੇ?
ਦੇਖੋ, ਅਸਲ ਦੇ ਵਿੱਚ ਨਾ ਪਿਛਲੇ ਕਈ ਦਿਨਾਂ ਤੋਂ ਖਬਰਾਂ ਆ ਰਹੀਆਂ ਕਿ ਜਿਹੜੇ ਠੇਕੇਦਾਰ ਆ National Highway Authority of India ਦੇ ਵੱਲੋਂ ਜਿਹੜੀਆਂ Punjab ਦੇ ਵਿੱਚੋਂ ਸੜਕਾਂ ਕੱਢੀਆਂ ਜਾ ਰਹੀਆਂ, 293 ਕਿਲੋਮੀਟਰ ਲੰਮੀਆਂ ਨਿਕਲ ਰਹੀਆਂ, ਉਹਦੇ ਠੇਕੇਦਾਰਾਂ ਤੇ ਇੰਜੀਨੀਅਰਾਂ ਨੂੰ ਕੁੱਟਿਆ ਗਿਆ। ਉਹ ਜਿਹੜੇ ਠੇਕੇਦਾਰ ਆ ਤੇ ਇੰਜੀਨੀਅਰ ਆ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਕੁੱਟਿਆ ਗਿਆ। ਇਹ ਇੱਕ ਥਾਂ ਤੇ ਨਹੀਂ, ਕਈ ਥਾਵਾਂ ਤੇ ਘਟਨਾਵਾਂ ਵਾਪਰੀਆਂ। ਉਸ ਤੋਂ ਬਾਅਦ ਨਿਤਿਨ ਗਡਕਰੀ ਜਿਹੜੇ ਕਿ ਸੜਕੀ ਆਵਾਜਾਈ ਮਹਿਕਮੇ ਦੇ ਮੰਤਰੀ ਆ, ਉਹਨਾਂ ਨੇ Punjab ਦੇ ਮੁੱਖ ਮੰਤਰੀ ਨੂੰ ਖੱਤ ਲਿਖਿਆ। ਉਹ ਕਹਿੰਦੇ ਵੀ ਦੇਖੋ, ਹਰ ਕੰਮ ਦੇ ਵਿੱਚ Punjab ਦੇ ਵਿੱਚ ਜਿਹੜੇ ਇਹ ਪ੍ਰੋਜੈਕਟ ਆ ਉਹ ਪਿੱਛੇ ਆ, ਤੇ ਅਸੀਂ ਕੇਂਦਰ ਦੀ ਸਰਕਾਰ ਦੇ ਵੱਲੋਂ ਹਜ਼ਾਰਾਂ ਕਰੋੜ ਰੁਪਏ ਦਾ ਪ੍ਰੋਜੈਕਟ ਇਹ ਉਲੀਕਿਆ ਹੋਇਆ 6 ਮਾਰਗੀ ਸੜਕਾਂ ਵਾਲਾ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ, ਤੇ ਜੇਕਰ ਠੇਕੇਦਾਰਾਂ ਤੇ ਇੰਜੀਨੀਅਰਾਂ ਦੇ ਉੱਤੇ ਹਮਲੇ ਹੋਏ ਜਾਂ ਜੇਕਰ ਹਮਲੇ ਕਰਨ ਵਾਲੇ ਲੋਕਾਂ ਦੇ ਉੱਤੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਮਜਬੂਰੀ ਵਸ ਸਾਨੂੰ ਇਹ ਪ੍ਰੋਜੈਕਟ ਬੰਦ ਕਰਨੇ ਪੈਣਗੇ। ਇਸ ਤੋਂ ਪਹਿਲਾਂ ਵੀ 3 ਪ੍ਰੋਜੈਕਟ ਆ ਜਿਹੜੇ ਉਹਨਾਂ ਨੂੰ ਬੰਦ ਕਰਨ ਦੀ ਖਬਰ ਆ ਗਈ ਸੀ, ਕਿਉਂਕਿ ਜ਼ਮੀਨਾਂ ਨਹੀਂ ਅਕਵਾਇਰ ਹੁੰਦੀਆਂ। ਕੇਂਦਰ ਦੀ ਸਰਕਾਰ ਕਹਿੰਦੀ ਜਿਹੜੇ ਪ੍ਰੋਜੈਕਟ Punjab ਦੇ ਵਿੱਚ ਹਾਲੇ ਸ਼ੁਰੂ ਨਹੀਂ ਹੁੰਦੇਗੇ ਤੇ ਹਰਿਆਣੇ ਵਿੱਚ ਉਹ ਖਤਮ ਹੋਣ ਵਾਲੇ ਆ, ਕਿਉਂਕਿ ਉਹਨਾਂ ਨੇ ਕਹਿਣ ਦੇ ਮੁਤਾਬਕ Punjab ਦੀ ਸਰਕਾਰ ਇਹਨਾਂ ਗੱਲਾਂ ਵੱਲ ਗੌਰ ਕਰਕੇ ਗੰਭੀਰਤਾ ਦੇ ਨਾਲ ਇਹਨਾਂ ਨੂੰ ਸਮਾਪਤੀ ਵੱਲ ਵੱਧਦੀ ਨਹੀਂ ਗੀ। ਇੱਥੇ ਜ਼ਮੀਨਾਂ ਹੀ ਨਹੀਂ ਅਕਵਾਇਰ ਹੁੰਦੀਆਂ, ਹੁਣ 10-10 ਸਾਲ ਇਸੇ ਗੱਲ ਤੇ ਥੋੜ੍ਹੀ ਲੱਗੇ ਰਹਿਣਾ। ਸੋ ਪਹਿਲਾਂ ਵੀ ਤਾੜਨਾ ਕੀਤੀ ਸੀ ਨਿਤਿਨ ਗਡਕਰੀ ਨੇ। ਹੁਣ ਉਸ ਤੋਂ ਬਾਅਦ ਕੁੱਟਮਾਰ ਦੀਆਂ ਖਬਰਾਂ ਆਈਆਂ। ਨਿਤਿਨ ਗਡਕਰੀ ਨੇ ਇਸ ਚਿੱਠੀ ਦੇ ਨਾਲ ਜ਼ਖਮੀ ਹੋਏ ਠੇਕੇਦਾਰਾਂ ਦੀ ਤੇ ਪਤਾ ਲੱਗਾ ਜੀ ਕਿ ਇੰਜੀਨੀਅਰਾਂ ਦੀਆਂ ਫੋਟੋਆਂ ਵੀ ਲਾਈਆਂ ਵੀ ਆਹ ਦੇਖ ਲਓ ਜੀ Punjab ਦੇ ਵਿੱਚ ਕੀ ਹੋ ਰਿਹਾ, ਤੇ ਜੇਕਰ ਇਹੀ ਕੁਝ ਹੁੰਦਾ ਰਿਹਾ ਤੇ ਫਿਰ ਭਾਈ ਇਹ ਪ੍ਰੋਜੈਕਟ Punjab ਦੇ ਵਿੱਚ ਜਾਰੀ ਰੱਖਣ ਦਾ ਕੰਮ ਮੁਸ਼ਕਲ ਹੋ ਜਾਣਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੁਝ ਲੋਕਾਂ ਦੇ ਉੱਤੇ ਪਰਚਾ ਵੀ ਦਰਜ ਕੀਤਾ ਗਿਆ ਭਾਵੇਂ ਸੂਬੇ ਦੀ ਸਰਕਾਰ ਪੁਲਿਸ ਦੇ ਵੱਲੋਂ, ਪਰ ਇਸ ਦੇ ਬਾਵਜੂਦ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਹਮਲਾਵਰਾਂ ਦੇ ਉੱਤੇ। ਸੋ ਇਹ ਇੱਕ ਬੜਾ ਮਹੱਤਵਪੂਰਨ ਮਸਲਾ ਹੈਗਾ। ਹੁਣ ਗੱਲ ਹੋਰ ਚੱਲ ਪੈਣੀ ਆ, ਲਓ ਜੀ ਕੇਂਦਰ ਦੀ ਸਰਕਾਰ ਤਾਂ ਜ਼ਿਆਦਤੀ ਕਰ ਰਹੀ ਹੈ, ਕੇਂਦਰ ਨੇ ਕਿਹੜਾ ਜੀ ਫਲਾਣਾ ਹੋ ਰਿਹਾ ਹੈ। Punjab ਦੇ ਵਿੱਚ ਆਹੀ ਪਖੰਡਬਾਜ਼ੀ ਛਿੜ ਪੈਂਦੀ ਹੈ ਹਰ ਗੱਲ ਦੇ ਉੱਤੇ, ਕਹਿ ਲਓ ਜੀ ਸਿਆਸਤ ਉਹ ਕਰਨਾ। ਪਰ ਚਾਹੀਦਾ ਇਹ ਆ ਵੀ ਪਹਿਲੀ ਗੱਲ ਤਾਂ ਕੇਂਦਰ ਦੀ ਸਰਕਾਰ Punjab ਲਈ ਪ੍ਰੋਜੈਕਟ ਜਾਰੀ ਨਹੀਂ ਕਰਦੀ। ਜੇ ਜਾਰੀ ਕਰਨੀ ਹੈ ਤਾਂ ਆਪਦੇ ਨਖਰੇ ਨਹੀਂ ਖਤਮ ਹੁੰਦੇ, ਆਪਣੇ ਕਰ ਦਿਆਂਗੇ, ਵੇਖਦੇ ਆ, ਸੋਚਦੇ ਆ, ਕਿਤੇ ਉਹ ਨਾ ਕ੍ਰੈਡਿਟ ਲੈ ਜੇ, ਇਹ ਤੋਂ ਆਏ ਨਾ ਹੋ ਜੇ, ਫਿਰ ਆਹ ਕੰਮ ਚੱਲ ਪੈਂਦਾ। Punjab ਦੇ ਵਿੱਚ ਮਸਾਂ ਤਾਂ ਸੜਕਾਂ ਬਣਾਉਣ ਲੱਗਦੇ ਆ, ਉਹ ਵੀ ਉਹਨਾਂ ਨੇ ਬਣਾ ਕੇ ਟੋਲ ਲਾਉਣੇ ਆ, ਤੇ ਉਧਰੋਂ ਆਪਾਂ ਕੰਮ ਨਹੀਂ ਹੋਣ ਦਿੰਦੇ ਗੇ ਜਾਂ ਕੰਮ ਵੱਲ ਗੌਰ ਨਹੀਂ ਹੈਗੀ, ਤੇਰੇ ਵੱਲ ਗੌਰ ਕਰਨੀ ਚਾਹੀਦੀ ਹੈ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ Punjab ਮੇਲ ਦੀ। ਕਹਿੰਦੇ Punjab ਮੇਲ ਦੇ ਵਿੱਚ ਅੱਗ ਲੱਗਣ ਦੀ ਅਫਵਾਹ ਜਿਹੜੀ ਉਹ ਫੈਲਾਈ ਗਈ, ਜਿਹਦੇ ਕਰਕੇ 30 ਮੁਸਾਫਰਾਂ ਨੇ ਛਾਲਾਂ ਮਾਰ ਦਿੱਤੀਆਂ ਜੀ ਟ੍ਰੇਨ ਦੇ ਵਿੱਚੋਂ।
ਹਾਂ ਬਿਲਕੁਲ ਜੀ ਬਿਲਕੁਲ, ਇਹ ਬੜੀ ਦੁਖਦਾਈ ਖਬਰ ਆ। ਤੇ ਦੇਖੋ ਗੱਲ ਇਹ ਵੀ ਮੌਤ ਦੇ ਅੱਗੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਭੂਤ ਦੇ ਨੱਚਦੇ ਆ, ਕਿਉਂਕਿ ਦੇਖੋ ਜਦੋਂ ਬੰਦੇ ਨੂੰ ਲੱਗਦਾ ਨਾ ਜੀ ਕਿ ਮੈਂ ਮੌਤ ਮੇਰੇ ਦੁਆਰ ਤੇ ਖੜੀ ਆ, ਮੇਰੇ ਬਿਲਕੁਲ ਨੇੜੇ ਆ ਗਈ ਆ, ਤੇ ਉਸ ਤੋਂ ਬਾਅਦ ਫਿਰ ਬੰਦਾ ਕਿਸ ਤਰੀਕੇ ਦੇ ਨਾਲ ਛਟਪਟਾਉਂਦਾ, ਇਹ ਉਹਦੀ ਇੱਕ ਉਦਾਹਰਨ ਹੈ। ਇਹ Punjab ਮੇਲ ਆ ਜਿਹੜੀ ਰੇਲ ਗੱਡੀ, ਤੇ ਇਹ ਪਤਾ ਲੱਗਾ ਜੀ ਕਿ ਜਿਹੜਾ ਰਾਸ਼ਟਰੀ ਰਾਜਮਾਰਗ ਆ ਤੇ ਉਹ ਸੌਰੀ ਜਿਹੜੀ ਨੈਸ਼ਨਲ ਹਾਈ ਜਿਹੜਾ ਰੇਲਵੇ ਸਟੇਸ਼ਨ ਵਿਭਾਗ ਆ, ਰੇਲਵੇ ਵਿਭਾਗ, ਉਹਦੇ ਨਾਲ ਜੁੜੀ ਹੋਈ ਖਬਰ ਆ। ਤੇ ਇਹ ਪਤਾ ਲੱਗਾ ਜੀ ਕਿ ਇਹ ਜਿਹੜੀ Punjab ਮੇਲ ਆ, ਇਹ ਆਉਂਦੀ ਸੀਗੀ ਜੀ ਇੱਧਰ ਸ਼ਾਹਜਹਾਂਪੁਰ ਦੇ ਵੱਲੋਂ, ਤੇ ਇਸ ਥਾਂ ਦੇ ਉੱਤੇ ਪਤਾ ਲੱਗਾ ਵੀ ਜਦੋਂ ਇਹ ਪਹੁੰਚੀ ਆ ਸ਼ਾਹਜਹਾਂਪੁਰ ਦੇ ਵਿੱਚ Punjab ਮੇਲ, ਤੇ ਉਹਦੇ ਵਿੱਚ ਅੱਗ ਲੱਗਣ ਦੀ ਕਿਸੇ ਨੇ ਅਫਵਾਹ ਫੈਲਾਤੀ ਆ। ਤੇ ਫਿਰ ਉਸ ਤੋਂ ਬਾਅਦ ਜਨਰਲ ਡੱਬੇ ਦੇ ਵਿੱਚ ਯਾਤਰੀ ਇੱਕ ਦੂਜੇ ਨੂੰ ਕੁਚਲਦੇ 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 ਤੇ ਤਾਕੀ ਦੇ ਵਿੱਚੋਂ, ਬਾਰੀ ਦੇ ਵਿੱਚੋਂ ਤੇ ਛਾਲਾਂ ਮਾਰਨ ਲੱਗ ਪਏ ਆ ਦਰਵਾਜ਼ੇ ਦੇ ਵਿੱਚੋਂ। ਉਹਦਾ ਕਾਰਨ ਇਹ ਵੀ ਜਿਹੜਾ ਉਹਦੇ 'ਚ ਹੁੰਦਾ ਅੱਗ ਬੁਝਾਊ ਸਿਲੰਡਰ, ਉਹ ਕਿਸੇ ਦਾ ਹੱਥ ਲੱਗਣ ਦੇ ਕਰਕੇ ਤੇ ਡਿੱਗ ਪਿਆ। ਜਦੋਂ ਉਹ ਡਿੱਗ ਪਿਆ ਤੇ ਉਹਦੇ ਵਿੱਚ ਜਿਹੜੀ ਨੋਬ ਹੁੰਦੀ ਹੈ, ਜਿਹੜੀ ਮੂਹਰੇ ਲੱਗੇ ਹੁੰਦੀ ਆ, ਉਹਦੇ ਵਸਤੂ ਲੱਗੀ ਹੁੰਦੀ ਆ, ਉਹ ਡਿੱਗ ਪਈ, ਤੇ ਜਿਹੜਾ ਉਹਦੇ ਵਿੱਚੋਂ ਅੱਗ ਬੁਝਾਉਣ ਲਈ ਚਿੱਟਾ ਜਿਹਾ ਪਦਾਰਥ ਨਿਕਲਦਾ ਹੁੰਦਾ ਤੇ ਉਹਨੇ ਬਾਹਰ ਨਿਕਲਣਾ ਸ਼ੁਰੂ ਕਰਤਾ। ਤੇ ਲੋਕਾਂ ਨੂੰ ਇਹ ਲੱਗ ਗਿਆ ਉਸ ਡੱਬੇ ਦੇ ਵਿੱਚ ਵੀ ਭਾਈ ਅੱਗ ਲੱਗ ਗਈ ਆ, ਭਰਿਆ ਸੀਗਾ ਡੱਬਾ, ਤੇ ਲੋਕ ਫਿਰ ਭੱਜਣ ਲੱਗ ਪਏ ਵੀ ਦੂਜੇ ਡੱਬੇ ਵੱਲ ਚੱਲ ਗਏ। ਤੇ ਲੋਕਾਂ ਨੂੰ ਇਹ ਲੱਗਾ ਵੀ ਅੱਗ ਤਾਂ ਬਿਲਕੁਲ ਸਿਰ ਦੇ ਉੱਤੇ ਆ ਗਈ ਹੈ, ਤੇ 30 ਬੰਦਿਆਂ ਨੇ ਚੱਲਦੀ ਗੱਡੀ ਦੇ ਵਿੱਚੋਂ ਛਾਲਾਂ ਮਾਰਤੀਆਂ। 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਗੱਡੀ ਉਦੋਂ ਤੁਰੀ ਜਾਂਦੀ ਸੀ। 30 ਬੰਦਿਆਂ ਨੇ ਛਾਲਾਂ ਮਾਰਤੀਆਂ, 20 ਦੀ ਹਾਲਤ ਇਸ ਵੇਲੇ ਗੰਭੀਰ ਆ। ਫਿਰ ਗੱਡੀ ਰੋਕੀ ਗਈ ਆ, ਹੁਣ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਇਹ ਇੱਕ ਬਹੁਤ ਦੁਖਦਾਈ ਤੇ ਬੜੀ ਦਰਦਨਾਕ ਖਬਰ ਰਹੀ ਹੈ ਵੀ ਦੇਖੋ ਇੱਕ ਭਗਦੜ ਮੱਚਣ ਦੇ ਕਰਕੇ, ਇੱਕ ਅੱਗ ਲੱਗਣ ਦੀ ਅਫਵਾਹ ਦੇ ਕਰਕੇ ਕਿੰਨਾ ਵੱਡਾ ਨੁਕਸਾਨ ਹੋ ਚੱਲਿਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਉਧਰ ਕਪੂਰਥਲਾ ਦੇ ਵਿੱਚ ਕਹਿੰਦੇ ਰਿਲਾਇੰਸ ਟਾਵਰ ਦੇ ਵਿੱਚ ਸਮਾਨ ਚੋਰੀ ਹੋ ਗਿਆ ਜੀ।
ਹਾਂ ਬਿਲਕੁਲ, ਤੁਸੀਂ ਦੇਖੋ ਵੀ ਚੋਰਾਂ ਦੇ ਹਾਲਾਤ ਕੀ ਆ, ਵੀ ਟਾਵਰ ਆ ਜਿਹੜਾ ਉਹ ਕਿੰਨਾ ਉੱਚਾ, ਕਿੰਨਾ ਉੱਚਾ ਟਾਵਰ ਹੁੰਦਾ, ਤੇ ਉਹਦੇ ਉੱਤੇ ਚੜ੍ਹ ਕੇ ਕਪੂਰਥਲੇ ਦੇ ਵਿੱਚ ਬੇਗੋਵਾਲ ਖੇਤਰ ਦੇ ਵੱਲ ਤੇ ਟਾਵਰ ਆ ਜਿਹੜਾ ਉਹ ਬਿਲਕੁਲ ਟੀਸੀ ਦੇ ਉੱਤੇ ਜਿਹੜੀਆਂ ਬੈਟਰੀਆਂ ਜਾਂ ਜਿਹੜਾ ਹੋਰ ਨਿੱਕ ਸੁੱਕ ਲੱਗਾ ਹੁੰਦਾ, ਜਿਹਦਾ ਤਾਂ ਚਲੋ ਸਾਨੂੰ ਤਾਂ ਨਾਮ ਨਹੀਂ ਲੈਣੇ ਆਉਂਦੇ, ਵੀ ਉਹ ਸਾਰਾ ਸਮਾਨ ਲਾਹ ਕੇ ਲੈ ਗਏ ਆ। ਪਤਾ ਉਦੋਂ ਲੱਗਾ ਸਵੇਰ ਦੇ ਵੇਲੇ ਜਦੋਂ ਇਸ ਟਾਵਰ ਦੇ ਨਾਲ ਜੁੜੇ ਹੋਏ ਜਿਹੜੇ ਮੋਬਾਈਲ ਕਨੈਕਸ਼ਨ ਆ ਜਾਂ ਹੋਰ ਚੀਜ਼ਾਂ ਉਹ ਬੰਦ ਹੋ ਗਏ, ਉਹਨਾਂ ਨਾਲ ਕੋਈ ਕਨੈਕਸ਼ਨ ਨਾ ਆਵੇ। ਫਿਰ ਉਸ ਤੋਂ ਬਾਅਦ ਲੋਕਾਂ ਨੇ ਕੰਪਲੇਨ ਕੀਤੀਆਂ, ਕੰਪਲੇਨ ਤੋਂ ਬਾਅਦ ਵਿਭਾਗ ਦੇ ਕਰਮਚਾਰੀ ਅਧਿਕਾਰੀ ਟਾਵਰਾਂ ਨੂੰ ਦੇਖਣ ਗਏ। ਜਦੋਂ ਟਾਵਰ ਦੇਖਿਆ, ਟਾਵਰ ਦੇ ਉੱਤੇ ਕੁਝ ਹੈ ਨਹੀਂਗਾ। ਲੱਖਾਂ ਰੁਪਏ ਦਾ ਸਮਾਨ ਆ ਜਿਹੜਾ ਉਹ ਚੋਰ ਚੋਰੀ ਕਰਕੇ ਲੈ ਗਏ ਆ। ਹੁਣ ਕਹਿੰਦੇ ਵੀ CCTV ਕੈਮਰੇ ਦੇ ਫੁਟੇਜ ਦੇ ਵਿੱਚ ਕਾਫੀ ਵੇਰਵੇ ਆਏ ਆ, ਤੇ ਉਸ ਤੋਂ ਬਾਅਦ ਕਹਿੰਦੇ ਵੀ ਹੁਣ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ।
ਮਤਲਬ ਇਹ ਆ ਵੀ ਲੋਕਾਂ ਦੇ ਕਿਰਦਾਰ ਦੇਖ ਲਓ, ਨਾ ਆਪਾਂ ਗਟਰ ਦਾ ਢੱਕਣ ਛੱਡਣਾ, ਨਾ ਆਪਾਂ ਟੂਟੀਆਂ ਛੱਡਣੀਆਂ, ਨਾ ਕਿਸੇ ਦੀ ਵਾਲੀ ਛੱਡਣੀ ਆ, ਨਾ ਕਿਸੇ ਦੀ ਚੇਨੀ ਛੱਡਣੀ ਆ, ਨਾ ਕਿਸੇ ਦਾ ਕੋਈ ਹੋਰ ਨਿੱਕ ਸੁੱਖ ਛੱਡਣਾ। ਵੀ ਆਹ ਹਾਲਾਤ ਬਣੇ ਪਏ ਆ ਵੀ ਇੰਨੇ ਉੱਚੇ ਟਾਵਰ ਤੇ ਚੜ੍ਹ ਕੇ, ਇੰਨੇ ਰਿਸਕੀ ਟਾਵਰ ਦੇ ਉੱਤੇ ਚੜ੍ਹ ਕੇ ਵੀ ਚੋਰੀ ਕਰ ਗਏ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਪਿਛਲੇ ਦਿਨੀ ਖਬਰ ਆਈ ਸੀ ਦਰਬਾਰ ਸਾਹਿਬ ਤੋਂ ਕਿ ਇੱਕ ਸੇਵਾਦਾਰ ਸੇਵਾ ਕਰਦਿਆਂ ਤੇ ਉਬਲਦੇ ਹੋਏ ਪਾਣੀ ਦੇ ਵਿੱਚ ਉਹ ਜਾ ਪਏ ਸੀ, ਤੇ ਜਿਸ ਤੋਂ ਬਾਅਦ ਦੇ ਵਿੱਚ ਇਹ ਖਬਰ ਆਈ ਕਿ ਉਹਨਾਂ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ 'ਚ ਉਹਨਾਂ ਨਾਂ ਬਲਬੀਰ ਸਿੰਘ ਦੱਸਿਆ ਜਾ ਰਿਹਾ ਜੀ, ਤੇ ਕਹਿੰਦੇ ਉਹਨਾਂ ਦੇ ਅਕਾਲ ਚਲਾਣੇ ਤੇ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਦੁੱਖ ਪ੍ਰਗਟ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ, ਇਹ ਬੜੇ ਦੁੱਖ ਦੀ ਖਬਰ ਸੀਗੀ ਜੀ ਕਿ ਸਰਦਾਰ ਬਲਵੀਰ ਸਿੰਘ ਨੇ ਜਿਹੜੇ ਉਹਨਾਂ ਦੀ ਮੌਤ ਹੋ ਗਈ ਹੈ, ਪਿਛਲੇ ਦਿਨੀ ਮੌਤ ਹੋਈ ਹੈ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਵੱਲੋਂ ਇਸ ਖਬਰ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਇਹ ਆਪਾਂ ਪਹਿਲਾਂ ਵੀ ਖਬਰ ਸਾਂਝੀ ਕੀਤੀ ਸੀ SadeAala Radio ਦੇ ਉੱਤੇ ਕਿ ਦਰਬਾਰ ਸਾਹਿਬ ਦੇ ਵਿੱਚ ਲੰਗਰ ਹਾਲ ਦੇ ਵਿੱਚ ਬਲਵੀਰ ਸਿੰਘ ਨਾਂ ਦਾ ਇੱਕ ਸੇਵਾਦਾਰ ਤੇ ਲੰਗਰ ਹਾਲ 'ਚ ਉਹ ਸੇਵਾ ਕਰ ਰਿਹਾ ਸੀਗਾ ਲੰਗਰ ਬਣਾਉਣ ਦੀ, ਤੇ ਪੈਰ ਤਿਲਕ ਗਿਆ ਤੇ ਉਬਲਦੇ ਕੜਾਹੇ ਦੇ ਵਿੱਚ ਡਿੱਗ ਪਿਆ ਸੀ। 80% ਉਹਦਾ ਸਰੀਰ ਝੁਲਸ ਗਿਆ ਸੀ, ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਸੀਗਾ ਤੇ ਫਿਰ ਉਹਦੀ ਮੌਤ ਹੋ ਗਈ ਸੀ।
ਜੀ ਬਿਲਕੁਲ। ਟਹਿਣਾ ਸਾਹਿਬ, Punjab 'ਚ ਮੌਸਮ ਕਿਹੋ ਜਿਹਾ ਹੈ ਜੀ?
Punjab ਦੇ ਵਿੱਚ ਮੌਸਮ ਆ ਜਿਹੜਾ ਜੀ ਉਹ ਲੰਘੇ ਕੱਲ੍ਹ ਤਾਂ ਬਹੁਤ ਹੀ ਮੀਂਹ ਵਾਲਾ ਰਿਹਾ। Punjab ਦੇ ਵਿੱਚ ਬਹੁਤ ਮੀਂਹ ਪਿਆ, ਦਿੱਲੀ 'ਚ ਬੜਾ ਮੀਂਹ ਪਿਆ, ਬੇਹੱਦ ਮੀਂਹ ਪਿਆ ਪੂਰੇ Punjab ਦੇ ਵਿੱਚ। ਤੇ ਇੱਕ ਮੰਦਭਾਗੀ ਖਬਰ ਵੀ ਆਈ ਹੈ ਵੀ ਜਿਹੜੀ ਇੱਕ ਵਿਆਹ ਵਾਲੀ ਇਨੋਵਾ ਗੱਡੀ ਹੈ ਜਿਹਦੇ ਵਿੱਚ 12 ਜਣੇ ਸਵਾਰ ਸੀਗੇ ਤੇ ਉਹ ਕਹਿੰਦੇ ਵੀ ਜੇਜੋਂ ਦੁਆਬਾ ਦੇ ਵੱਲ ਨਦੀ ਨੂੰ ਪਾਰ ਕਰਨ ਲੱਗੇ ਸੀ ਤੇ ਪਾਣੀ ਦਾ ਪੱਧਰ ਬਹੁਤ ਸੀਗਾ ਤੇ ਗੱਡੀ ਪਾਣੀ ਦੇ ਵਹਾਅ ਦੇ ਵਿੱਚ ਚਲੀ ਗਈ, ਗੱਡੀ ਨੂੰ ਰੋੜ ਕੇ ਲੈ ਗਿਆ ਪਾਣੀ। ਉਹਦੇ ਵਿੱਚ ਕਹਿੰਦੇ ਜੀ ਹੁਣ ਤੱਕ 10 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਕੱਲਾ ਡਰਾਈਵਰ ਬਚਿਆ ਤੇ ਇੱਕ ਬੰਦਾ ਹਾਲੇ ਵੀ ਲਾਪਤਾ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।